ਉਹਨਾਂ ਬਾਕੀ ਸਾਰੇ ਇਸ਼ੂਆਂ ਤੇ ਸਿੱਖਾਂ ਨਾਲ ਕੀ ਹੋਇਆ, ਚੁਰਾਸੀ ਕਿਉਂ ਵਰਤਾ ਵਰਤਿਆ ਗਿਆ, ਸੰਤਾਲੀ ਚ ਕੀ ਹੋ ਸਕਦਾ ਸੀ, ਉਸ ਤੋਂ ਪਹਿਲਾਂ ਕੀ ਹਾਲਾਤ ਸੀ। ਇੱਕ ਪਾਰਟ ਆਫ ਇੱਕ ਮੁਲਕ ਹੈ ਜਾਂ ਅਸੀਂ ਕੰਟਰੀਬਿਊਟ ਕੀਤਾ ਉਹਨੂੰ ਆਜ਼ਾਦ ਕਰਾਉਣ 'ਚ, ਇਹ 'ਚ ਕੋਈ ਸ਼ੱਕ ਨਹੀਂ। ਪਰ ਫੈਕਟ ਇਹ ਹੈ ਕਿ ਅੱਜ ਅਸੀਂ ਹਿੰਦੁਸਤਾਨ ਜਿਹੜਾ ਜਾਂ india ਜਿਹੜਾ ਹੈ, ਉਹਦੇ ਮੁਲਕ ਦੇ ਇੱਕ ਪਾਰਟ 'ਚ ਹਾਂ ਤੇ ਅਸੀਂ ਉਹਦੇ ਸਿਟੀਜ਼ਨ ਹਾਂ। ਆਪਾਂ ਮਿਨੋਰਿਟੀ 'ਚ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਪਹਿਲਾਂ ਤਾਂ ਇਹ ਸਮਝਣ ਦੀ ਲੋੜ ਹੈ ਕਿ punjab ਦੀ ਪ੍ਰੋਬਲਮ ਜਿਹੜੀ ਹੈ, ਸਿੱਖ ਪ੍ਰੋਬਲਮ ਹੈ। ਬਹੁਤ ਹੀ ਸੂਝਵਾਨ ਸੰਗਤ ਜੋ ਇੱਥੇ ਹਾਜ਼ਰੀ ਹੈ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਤੇਜ ਸਿੰਘ ਜੀ ਨੇ ਬਹੁਤ ਹੀ ਭਾਵੁਕ ਸ਼ਬਦਾਂ ਵਿੱਚ ਆਪਣਾ ਦੁੱਖ ਵੀ ਬਿਆਨ ਕੀਤਾ ਤੇ ਜੋ ਹਾਲਾਤ ਆਪਾਂ ਕਾਫੀ ਸਮੇਂ ਤੋਂ ਦੇਖੇ ਆ, ਉਹਨਾਂ ਦਾ ਵਰਤਾਵ ਵੀ ਤੁਹਾਡੇ ਸਾਹਮਣੇ ਰੱਖਿਆ। ਉਹਦੇ 'ਚ ਕਾਫੀ ਸੱਚਾਈ ਹੈ ਤੇ ਉਹਨਾਂ ਨੇ ਜੋ ਸ਼ਬਦ ਤੁਹਾਡੇ ਸਾਹਮਣੇ ਕਹੇ, ਉਹਦੇ 'ਚ ਮੈਨੂੰ ਕਾਫੀ ਫਰਸਟ੍ਰੇਸ਼ਨ ਨਜ਼ਰ ਆਈ ਕਿ ਉਹਨਾਂ ਨੂੰ ਸਮਝਿਆ ਵੀ ਅਸੀਂ ਕੁਛ, ਉਹਨਾਂ ਨੂੰ ਲੱਗਦਾ ਕਿ ਹੋ ਨਹੀਂ ਸਕਦਾ ਕੁਛ, ਸ਼ਾਇਦ ਸਿਚੁਏਸ਼ਨ ਇਦਾਂ ਦੀ ਹੈ। ਅੱਜ ਆਪਾਂ ਕੋਈ ਸਿੱਖਾਂ ਦਾ ਜੋ ਬੀਤਿਆ ਉਹਨੂੰ ਸਮਝਣ ਵਾਸਤੇ ਨਹੀਂ ਆਏ ਸੀ ਇੱਥੇ। ਜਿਹੜਾ ਵਿਚਾਰ ਗੋਸ਼ਟੀ ਸੀ, ਉਹ ਇਹ ਸੀ ਕਿ ਚੁਰਾਸੀ ਦੇ ਦੰਗਿਆਂ ਤੋਂ ਬਾਅਦ ਜੋ ਸਿੱਖ ਸਿਆਸਤ ਜਾਂ ਜਿਹੜੀ politics ਹੈ, ਉਹਨੇ ਕੀ ਕਰਵਟ ਲਈ ਹੈ। ਮੇਰੇ ਖਿਆਲ 'ਚ I think this is the topic. ਉਹਨਾਂ ਬਾਕੀ ਸਾਰੇ ਇਸ਼ੂਆਂ ਤੇ ਸਿੱਖਾਂ ਨਾਲ ਕੀ ਹੋਇਆ, ਚੁਰਾਸੀ ਕਿਉਂ ਵਰਤਾ ਵਰਤਿਆ ਗਿਆ, ਸੰਤਾਲੀ 'ਚ ਕੀ ਹੋ ਸਕਦਾ ਸੀ, ਉਸ ਤੋਂ ਪਹਿਲਾਂ ਕੀ ਹਾਲਾਤ ਸੀ, ਉਹ ਸਾਰੀਆਂ ਗੱਲਾਂ ਮੇਰੇ ਖਿਆਲ 'ਚ ਅੱਜ ਦੇ ਦਿਨ 'ਚ ਬੇਮਾਇਨੇ ਨੇ। ਉਹ ਆਪਾਂ ਹੰਢਾ ਚੁੱਕੇ ਹਾਂ ਤੇ ਅੱਜ ਜਿਹੜੇ ਹਾਲਾਤ 'ਚ ਆਪਾਂ ਇੱਥੇ ਖੜ੍ਹੇ ਹਾਂ, ਉਹ ਇਹ ਹੈ ਕਿ ਅਸੀਂ ਇੱਕ ਪਾਰਟ ਆਫ ਇੱਕ ਮੁਲਕ ਹੈ ਜਾਂ ਅਸੀਂ ਕੰਟਰੀਬਿਊਟ ਕੀਤਾ ਉਹਨੂੰ ਆਜ਼ਾਦ ਕਰਾਉਣ 'ਚ, ਇਹ 'ਚ ਕੋਈ ਸ਼ੱਕ ਨਹੀਂ। ਪਰ ਫੈਕਟ ਇਹ ਹੈ ਕਿ ਅੱਜ ਅਸੀਂ ਹਿੰਦੁਸਤਾਨ ਜਿਹੜਾ ਜਾਂ india ਜਿਹੜਾ ਹੈ, ਉਹਦੇ ਮੁਲਕ ਦੇ ਇੱਕ ਪਾਰਟ 'ਚ ਹਾਂ ਤੇ ਅਸੀਂ ਉਹਦੇ ਸਿਟੀਜ਼ਨ ਹਾਂ।
ਆਪਾਂ ਮਿਨੋਰਿਟੀ 'ਚ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜੀ punjab ਦੀ ਪ੍ਰੋਬਲਮ ਹੈ ਨਾ, ਉਹਨੂੰ ਸਮਝਣ ਵਾਸਤੇ ਪਹਿਲਾਂ ਤਾਂ ਇਹ ਸਮਝਣ ਦੀ ਲੋੜ ਹੈ ਕਿ punjab ਦੀ ਪ੍ਰੋਬਲਮ ਜਿਹੜੀ ਹੈ ਸਿੱਖ ਪ੍ਰੋਬਲਮ ਹੈ। ਜੇ ਇਹਨੂੰ ਇਸ ਸਿੱਖ ਪ੍ਰੋਬਲਮ ਤੋਂ ਅਲੱਗ ਕੀਤਾ ਜਾਵੇ ਤੇ ਫਿਰ punjab ਦਾ ਨਾ ਹੱਲ ਹੋ ਸਕਦਾ ਤੇ ਨਾ punjab ਦੀ ਪ੍ਰੋਬਲਮ ਨੂੰ ਸਮਝਿਆ ਜਾ ਸਕਦਾ। ਪੰਜਾਬੀ ਸੂਬਾ ਜਾਂ ਉਸ ਵੇਲੇ ਕਹਿੰਦੇ ਸੀ ਕਿ ਸ਼ਾਇਦ ਹੋ ਸਕਦਾ ਕਿ ਇੱਕ ਸਟੇਟ ਵੀ ਬਣ ਜਾਂਦੀ, ਸਿੱਖ ਸਟੇਟ ਵੀ ਬਣ ਜਾਂਦੀ, ਨਹੀਂ ਹੋ ਸਕਿਆ। ਅਲਟੀਮੇਟਲੀ ਪੰਜਾਬੀ ਸੂਬਾ ਲੈਣ ਵਾਸਤੇ ਵੀ ਲੜਨਾ ਪਿਆ, ਸਿੱਖਾਂ ਨੂੰ ਲੜਨਾ ਪਿਆ, ਬੜੀਆਂ ਕੁਰਬਾਨੀਆਂ ਦੇਣੀਆਂ ਪਈਆਂ। ਇੱਕ ਲਿੰਗੁਇਸ਼ ਲਿੰਗੁਇਸਟਿਕ ਸਟੇਟ ਲੈਣ ਵਾਸਤੇ ਵੀ ਸਟਰਗਲ ਕਰਨੀ ਪਈ। ਹਾਲਾਤ ਇਹ ਨੇ ਕਿ ਉਹ ਸਿਚੁਏਸ਼ਨ ਚਲਦੀ ਚਲਦੀ ਪਹੁੰਚ ਗਈ, ਕਿੱਥੋਂ ਤੱਕ ਪਹੁੰਚੀ, ਕੌਣ ਉਹਦਾ ਜ਼ਿੰਮੇਵਾਰ ਹੈ, ਉਹ ਮੇਰਾ ਖਿਆਲ ਅੱਜ ਜ਼ਿਕਰ ਕਰਨ ਦੀ ਲੋੜ ਨਹੀਂ। ਕਾਫੀ ਲੋਕਾਂ ਨੇ ਕੰਟਰੀਬਿਊਟ ਕੀਤਾ ਹੋਊਗਾ, ਉਸ ਦੀ ਲੀਡਰਸ਼ਿਪ ਜਿਹੜੀ ਉਸ ਵੇਲੇ ਹੈਗੀ ਆ, ਉਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਔਰ ਐਟਰੀਬਿਊਟ ਵੀ ਕਰਨੀ ਚਾਹੀਦੀ ਉਹਨਾਂ ਨੂੰ। ਪਰ ਕੀ ਆਪਾਂ ਇਹ ਸਮਝ ਕੇ ਕਿ ਉਹਨਾਂ ਨੇ ਕੀ ਕੀਤਾ ਤੇ ਉਸ ਨੂੰ ਯਾਦ ਕਰਕੇ ਆਪਾਂ ਕਰੀਏ ਕਿ ਇਹ ਹੱਲ ਹੋ ਜਾਊਗਾ, ਤੇ ਫਿਰ ਮੈਨੂੰ ਲੱਗਦਾ ਕੋਈ ਨਜ਼ਰ ਨਹੀਂ ਆਉਂਦਾ ਹੱਲ। ਬਹੁਤ ਹੀ ਅੱਛੇ ਵਿਚਾਰ ਸੁਣਨ ਦਾ ਇੱਥੇ ਮੌਕਾ ਮਿਲਿਆ। ਆਪਣਾ ਡਾਕਟਰ ਪਿਆਰੇ ਲਾਲ ਗਰਗ ਜੀ ਨੇ ਇੱਕ ਬਹੁਤ ਹੀ ਥਾਟ ਪ੍ਰੋਵੋਕਿੰਗ ਆਈਡੀਆ ਦਿੱਤਾ ਹੈ ਕਿ ਫਿਲਾਸਫੀ ਜਿਹੜੀ ਹੈ ਨਾ, ਫਿਲਾਸਫੀ ਨੂੰ ਸਮਝਣ ਦੀ ਲੋੜ ਹੈ ਸਾਨੂੰ। ਜੇ ਆਪਾਂ ਸਮਝਦੇ ਹਾਂ ਕਿ ਅੱਜ ਇਸ ਸਟੇਟ ਦੀ ਜਾਂ ਇਸ ਪਾਰਟ ਦੀ, ਇਸ ਮੁਲਕ ਦੇ ਪਾਰਟ ਦੀ ਪ੍ਰੋਬਲਮ ਜਿਹੜੀ ਹੈ ਉਹਨੂੰ ਸੋਲਵ ਕਰਨਾ ਹੈ, ਤੇ ਉਹ ਮੈਂ ਜਿਸ ਤਰ੍ਹਾਂ ਕਿਹਾ ਕਿ ਇਸ ਨੂੰ ਸਿੱਖ ਪ੍ਰੋਬਲਮ ਨਾਲੋਂ ਪਰਾਂ ਨਹੀਂ ਕੀਤਾ ਜਾ ਸਕਦਾ, ਤੇ ਫਿਰ ਉਹ ਫਿਲਾਸਫੀ ਜਿਹੜੀ ਸਿੱਖ ਫਿਲਾਸਫੀ ਹੈ ਉਹਨੂੰ ਸਮਝਣ ਦੀ ਲੋੜ ਹੈ। ਮੈਂ ਕੋਈ ਬਹੁਤਾ ਗਿਆਨ ਨਹੀਂ ਰੱਖਦਾ, ਪਰ ਥੋੜ੍ਹਾ ਬਹੁਤਾ ਜੋ ਸਿੱਖ ਫਿਲਾਸਫੀ ਤੇ ਗਿਆਨ ਹੈ, ਉਹ ਸਿੱਖ ਫਿਲਾਸਫੀ ਨੂੰ ਜੇ ਆਪਾਂ ਪ੍ਰਫੁੱਲਿਤ ਕਰੀਏ, ਉਹਦੀ ਕਰਨ ਦੀ ਲੋੜ ਹੈ, ਤੇ ਫਿਰ ਸ਼ਾਇਦ ਹੋ ਸਕਦਾ ਹੈ ਕਿ ਕਿਸੇ ਕਿਸੇ ਹੱਲ ਵੱਲ ਤੁਰ ਸਕੀਏ। ਮੇਰਾ ਇਹ ਵਿਚਾਰ ਹੈ। Leadership, why should we look for a leadership? Philosophy ਜਿਸ ਤਰ੍ਹਾਂ ਖਾਲਸਾ ਜੀ ਨੇ ਬੜਾ ਚੰਗੀ ਤਰ੍ਹਾਂ ਬਿਆਨ ਕੀਤਾ ਕਿ ਲੀਡਰਸ਼ਿਪ ਕ੍ਰੀਏਟ ਨਹੀਂ ਕੀਤੀ ਜਾ ਸਕਦੀ, ਲੀਡਰਸ਼ਿਪ ਇਮਰਜ ਹੁੰਦੀ ਹੈ। ਉਹ ਕੋਈ ਐਸਾ ਬੰਦਾ ਜਾਂ ਕੋਈ ਐਸੀ ਸੁਸਾਇਟੀ ਦੇ ਕੁਝ ਬੰਦੇ ਜਾਂ ਇੱਕ ਜਥੇਬੰਦੀ ਕੋਈ ਅੱਗੇ ਲੱਗ ਕੇ ਆਵੇ ਤੇ ਉਹ ਇਸ ਫਿਲਾਸਫੀ ਨੂੰ, ਇਸ ਫਲਸਫੇ ਨੂੰ, ਜਿਹੜਾ ਕਿ ਇੱਕ ਸਿੱਖ ਫਲਸਫਾ ਹੈ, ਤੇ ਉਹਦੀ ਕੋਈ ਉਹਨੂੰ ਪ੍ਰਚਲਿਤ ਕਰੇ ਤੇ ਤਾਂ ਕਿ ਆਪਾਂ ਉਸ ਵੱਲ ਕੁਝ ਅਚੀਵ ਕਰ ਸਕੀਏ।
ਮਾਲੀ ਜੀ ਨੇ ਕੁਝ ਕੋਸ਼ਿਸ਼ ਕੀਤੀ ਕਿ discussion ਨੂੰ ਉਸ ਮੁੱਦੇ ਵੱਲ ਲਿਆਂਦਾ ਜਾਵੇ ਜਿਹੜਾ ਅੱਜ ਦਾ ਟੌਪਿਕ ਸੀ, ਕਿ ਆਪਣਾ ਇਸ ਵਰਤਾਨ ਦਾ ਸਿੱਖ ਇਹ ਚੁਰਾਸੀ ਦਾ ਜਿਹੜਾ ਇਸ਼ੂ, ਜਿਹੜਾ ਘੱਟ ਆਪਣਾ ਵਾਰਦਾਤ ਹੋਈ, ਉਹਦਾ politics ਤੇ ਕੀ ਅਸਰ ਹੋਇਆ। ਕੁਝ ਜ਼ਿਕਰ ਵੀ ਹੋਇਆ ਇੱਥੇ ਕਿ ਪਹਿਲਾ ਅਸਰ ਉਹਦਾ ਇਹ ਹੋਇਆ ਕਿ ਇੱਕ ਸਮਝੌਤਾ ਡੀਪ ਸਟੇਟ ਨੇ ਕੀਤਾ ਕੁਝ ਲੀਡਰਾਂ ਨਾਲ, ਉਹਨਾਂ ਨੂੰ ਬੁਲਾ ਕੇ ਉੱਥੇ, ਤੇ ਇੱਕ ਸਰਕਾਰ ਬਣੀ। ਉਹ ਸਰਕਾਰ ਕੁਝ ਦੇਰ ਚੱਲੀ, ਉਹਨੂੰ ਡਿਸਮਿਸ ਕਰਤਾ ਗਿਆ। ਆਪਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਜੇ ਫਰਜ਼ ਕਰੋ ਇੱਕ ਮੈਜੋਰਿਟੀ ਸਰਕਾਰ ਜਿਹੜੀ ਲੋਕੀ ਇਲੈਕਟ ਕਰਦੇ ਨੇ, ਉਹਨੂੰ ਇੱਕ ਸਟ੍ਰੋਕ ਨਾਲ ਸੈਂਟਰ ਜੇ ਡਿਸਮਿਸ ਕਰ ਸਕਦੀ ਆ, ਤੇ ਫਿਰ ਉਹਦੇ ਅਚੀਵਮੈਂਟ ਕੀ ਹੈ? ਫਿਰ ਤੁਸੀਂ ਜਿਹੜੀ ਮਰਜ਼ੀ ਸਰਕਾਰ ਬਣਾ ਲਓ, ਉਹਨੂੰ ਕਦੀ ਵੀ ਡਿਸਮਿਸ ਕੀਤਾ ਜਾ ਸਕਦਾ। ਉਹਨੂੰ ਕਦੀ ਵੀ, ਜੇ ਉਹ ਉਸ ਫਲਸਫੇ ਤੇ ਚੱਲਦੀ ਹੈ ਜਿਹੜਾ ਫਲਸਫਾ ਡੀਪ ਸਟੇਟ ਨੂੰ ਜਾਂ ਜਿਹੜੀ ਵੀ ਗੌਰਮੈਂਟ ਹੈ ਉਹਨੂੰ ਮਨਜ਼ੂਰ ਨਹੀਂ ਹੈ, ਤੇ ਉਹ ਕਦੀ ਨਹੀਂ ਚੱਲਣ ਦੇਣਗੇ। ਇਹ ਮੰਨ ਕੇ ਚੱਲਣਾ ਪਊਗਾ ਆਪਾਂ ਨੂੰ। ਫਿਰ ਇਸ ਅਚੀਵਮੈਂਟ ਵਾਸਤੇ ਫਿਰ ਜੇ ਆਪਾਂ ਕੁਝ ਅਚੀਵ ਕਰਨਾ ਹੈ ਇਸ ਪਾਰਟ ਵਿੱਚ, ਜੇ ਸਿੱਖਾਂ ਦੀ ਗ੍ਰੀਵੈਂਸ ਨੂੰ ਦੂਰ ਕਰਨਾ ਹੈ ਜਾਂ ਇਸ ਸੂਬੇ ਦੇ ਪਾਰਟ ਨੂੰ ਦੂਰ ਕਰਨਾ ਹੈ, ਤੇ ਫਿਰ ਜਥੇਬੰਦੀ ਜਿਹੜੀ ਵੀ ਹੋਏਗੀ ਉਹਨੂੰ ਸਟਰਗਲ ਲਈ ਤਿਆਰ ਹੋਣਾ ਪਏਗਾ ਮੇਰੇ ਵਿਚਾਰ ਨਾਲ। ਉਹ ਫਿਰ ਇਸ ਤਰ੍ਹਾਂ ਨਹੀਂ ਹੈ ਕਿ ਆਪਾਂ ਕਹੀਏ ਕਿ ਇੱਕ ਮੈਂ ਗੁਸਤਾਖੀ ਮਾਫ ਕਿ ਇੱਕ ਚਿੱਠੀ ਲਿਖ ਦਈਏ ਆਪਾਂ ਇਕੱਠੇ ਬਹਿ ਕੇ, ਤੇ ਜੇ ਫਰਜ਼ ਕਰੋ ਇੰਨੇ ਹਾਲਾਤ ਜਿਹੜੇ ਨੇ ਇਸ ਸਟੇਟ ਦੇ ਪਾਰਟ ਨੂੰ ਇਹਨਾਂ ਨੂੰ ਇੰਪਰੂਵ ਨਹੀਂ ਕਰ ਸਕੇ, ਤੇ ਇੱਕ ਚਿੱਠੀ ਮੇਰਾ ਖਿਆਲ ਹੈ ਕਿ ਉਹਨੂੰ ਉੱਥੇ ਡਸਟਬਿਨ 'ਚ ਸੁੱਟ ਦਿੱਤਾ ਜਾਏਗਾ, ਉਹਦਾ ਕੋਈ ਅਸਰ ਨਹੀਂ ਹੋਏਗਾ। ਮੇਰਾ ਆਪਣਾ ਵਿਚਾਰ ਹੈ। ਜੇ ਇੱਕ ਮੂਵਮੈਂਟ ਜਿਹੜੀ ਇੱਥੇ ਚੱਲੀ ਸੀ, ਜਿਸ ਤਰ੍ਹਾਂ ਕਿ ਇੱਕ ਜ਼ਿਕਰ ਹੋਇਆ ਇੱਥੇ ਕਿ ਉਸ ਵੇਲੇ ਵੀ ਇਹ ਚੁਰਾਸੀ ਤੋਂ ਪਹਿਲਾਂ ਵੀ ਦੋ ਪੈਰਲਲ ਮੂਵਮੈਂਟ ਸੀ। ਇੱਕ ਜਿਹੜੀ ਫਲਸਫੇ ਵਾਲੀ ਮੂਵਮੈਂਟ ਸੀ, ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਹੋਣਾਂ ਦਾ ਵਿਚਾਰ ਸੀ, ਉਹਨਾਂ ਦਾ ਕੋਈ ਏਮ ਇਹ ਨਹੀਂ ਸੀ ਕਿ ਉਹਨਾਂ ਨੇ ਕੋਈ ਰੂਲਿੰਗ, ਉਹਨਾਂ ਨੇ ਕੋਈ ਆਪਣਾ ਉੱਥੇ ਸਟੇਟ 'ਚ ਕੋਈ ਪਦਵੀ ਲੈਣੀ ਹੈ ਜਾਂ ਗੌਰਮੈਂਟ ਬਣਾਉਣੀ ਹੈ। ਉਹਨਾਂ ਦਾ ਫਲਸਫਾ ਸੀ, ਸਿੱਖ ਫਲਸਫੇ ਦੇ ਉੱਤੇ ਉਹ ਵਿਚਾਰ ਕਰਦੇ ਸਨ। ਤੇ ਦੂਸਰਾ ਪੈਰਲਲ ਸੀਗਾ ਜਿਹੜੇ ਪੋਲੀਟੀਸ਼ੀਅਨ ਸੀਗੇ, ਜਿਨ੍ਹਾਂ ਨੂੰ ਇਹ ਸੀਗਾ ਕਿ ਕਿਸੇ ਤਰ੍ਹਾਂ ਵੀ ਕਿਸੇ ਤਰੀਕੇ ਨਾਲ ਵੀ ਆਪਾਂ ਸਰਕਾਰ ਬਣਾ ਲਈਏ। ਤੋ ਉਹ ਫਲਸਫਾ ਜਿਹੜਾ ਸੀ ਉਹ ਵੀ ਉਸ ਨੂੰ ਕੁਚਲ ਦਿੱਤਾ ਗਿਆ। ਚੁਰਾਸੀ ਜਿਹੜਾ ਉਹ ਨਾ ਨੀਡਡ ਸੀ, ਨਾ ਉਹਦੀ ਕੋਈ ਰਿਕੁਆਇਰਮੈਂਟ ਸੀ। ਉਹ ਸਿਰਫ ਇਸ ਕਰਕੇ ਕੀਤਾ ਗਿਆ ਕਿ ਉਹ ਫਲਸਫਾ ਜਿਹੜਾ ਅੱਜ ਆਪਾਂ ਸੋਚ ਰਹੇ ਹਾਂ ਕਿ ਉਹ ਫਲਸਫਾ ਆਉਣਾ ਚਾਹੀਦਾ ਹੈ, ਉਸ ਨੂੰ ਕੁਚਲਣ ਦੀ ਇੱਕ ਸਾਜ਼ਿਸ਼ ਸੀ ਉਹ। ਇਹ ਆਪਾਂ ਨੂੰ ਸਮਝ ਲੈਣਾ ਚਾਹੀਦਾ। ਇਹ ਮਤ ਇਹ ਮਤ ਸਮਝਣਾ ਕਿ ਤੁਹਾਨੂੰ ਜੇ ਤੁਸੀਂ ਆਪਾਂ ਫਲਸਫਾ ਵੀ ਆਪਾਂ ਇਕੱਠੇ ਹੋ ਕੇ ਇੱਕ ਫਲਸਫਾ ਵੀ ਅੱਗੇ ਚਲਾਵਾਂਗੇ, ਫਿਲਾਸਫੀ ਚਲਾਵਾਂਗੇ, ਤੇ ਉਹ ਗੌਰਮੈਂਟ ਚੁੱਪ ਕਰਕੇ ਉਸ ਨੂੰ ਚੱਲਣ ਦੇਗੀ, ਉਸ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾਏਗੀ। ਫਿਰ ਜਿਹੜੇ ਇਸ ਵਿੱਚ ਭਾਗ ਲੈਣਾ ਚਾਹੁੰਦੇ ਨੇ ਨਾ, ਉਹਨਾਂ ਨੂੰ ਆਪਣਾ ਇਹ ਸੋਚ ਕੇ ਚੱਲਣਾ ਪਏਗਾ ਕਿ ਅਸੀਂ ਇਸ ਤੇ ਕਿਸ ਤਰ੍ਹਾਂ ਚੱਲਣਾ ਹੈ ਤੇ ਕਿਸ ਤਰ੍ਹਾਂ ਜਾ ਕੇ ਕਿੱਥੇ ਪਹੁੰਚਣਾ ਹੈ। ਬਹੁਤ ਗੱਲਾਂ ਹੋਈਆਂ। ਮੈਂ ਸਮਝਦਾ ਹਾਂ ਕਿ ਚੁਰਾਸੀ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਗੋਲਡਨ ਟੈਂਪਲ ਤੇ ਅਟੈਕ ਸੀ, ਉਹਦਾ ਡਰ ਸੀ ਜੇ ਕਿਸੇ ਗਵਰਨਮੈਂਟ ਨੂੰ, ਤਾਂ ਉਹ ਇਹ ਸੀ ਸਿੱਖ ਫੌਜ ਦਾ। One sixth of the Indian Army at that time was constituted of Sikhs, not of Punjabis. Punjabi ਅਲੱਗ ਸੀ। ਇੱਕ ਬਟਾ ਛੇ ਇੰਡੀਅਨ ਆਰਮੀ ਦਾ ਪਾਰਟ ਜਿਹੜਾ ਸਿੱਖਾਂ ਦਾ ਸੀ, ਸਿੱਖ ਸੀ। ਉਹ ਇਹ ਵਿਚਾਰਧਾਰਾ ਸੀ ਕਿ ਜੇ ਗੋਲਡਨ ਟੈਂਪਲ ਤੇ ਕੋਈ ਐਕਸ਼ਨ ਹੋਇਆ ਤੇ ਸਿੱਖ ਸੈਂਟੀਮੈਂਟਸ ਹਰਟ ਹੋਣਗੇ ਤੇ ਜਿਹੜੀਆਂ ਸਿੱਖ ਫੌਜਾਂ ਨੇ ਉਹ ਕਿਸੇ ਵੇਲੇ ਬਗਾਵਤ ਕਰ ਸਕਦੀ। ਦੂਸਰਾ ਜਿਹੜਾ ਉਹਦਾ ਅਸਰ ਸੀ ਕਿ ਜੇ ਫਰਜ਼ ਕਰੋ ਗੋਲਡਨ ਟੈਂਪਲ ਤੇ ਅਟੈਕ ਹੋਇਆ ਤੇ ਲੋਕੀ ਪਿੰਡਾਂ ਵਿੱਚੋਂ ਉੱਠ ਕੇ ਉਸ ਨੂੰ ਬਚਾਉਣ ਵਾਸਤੇ, ਉਹਦੀ ਪ੍ਰੋਟੈਕਸ਼ਨ ਕਰਨ ਵਾਸਤੇ ਜਾਣਗੇ। ਹੋਇਆ ਵੀ, ਪਰ ਹਾਲਾਤ ਇਸ ਤਰ੍ਹਾਂ ਸੀ ਕਿ ਉਹਨਾਂ ਨੂੰ punjab ਨੂੰ ਇਸ ਤਰ੍ਹਾਂ ਕੰਟਰੋਲ ਕੀਤਾ ਗਿਆ ਸੀ, ਜਿਹੜਾ ਲਾਇਆ ਗਿਆ ਸੀ ਕਰਫਿਊ ਲਾਇਆ ਗਿਆ ਸੀ, ਇੱਥੇ ਲੋਕਾਂ ਨੂੰ ਨਿਕਲਣ ਨਹੀਂ ਦਿੱਤਾ ਗਿਆ, ਪਿੰਡਾਂ 'ਚ ਰੋਕ ਲਿਆ ਗਿਆ। ਪਰ ਫੌਜ ਵਿੱਚ ਬਗਾਵਤ ਹੋਈ। ਮੈਨੂੰ ਯਾਦ ਹੈ ਕਿ ਆਲਮੋਸਟ ਕਾਫੀ ਸਿੱਖ ਪਲਟਨਸ ਜਿੱਥੇ ਸਿੱਖ ਟਰੁੱਪ ਸੀਗੇ, ਉਹ ਬਗਾਵਤ ਕੀਤੀ ਉਹਨਾਂ ਨੇ, ਉਹ ਉੱਥੋਂ ਚੱਲੇ ਔਰ ਉਹ ਗੋਲਡਨ ਟੈਂਪਲ ਵੱਲ ਨੂੰ ਤੁਰੇ। ਕੋਈ ਟਰੱਕਾਂ 'ਚ ਤੁਰਿਆ, ਕੋਈ ਕਿਸ ਤਰ੍ਹਾਂ ਤੁਰਿਆ, ਪਰ ਤੁਰਿਆ। ਸਭ ਤੋਂ ਵੱਡੀ ਬਗਾਵਤ ਹੋਈ ਰਾਮਗੜ੍ਹ, ਜਿਹੜਾ ਬਿਹਾਰ ਦੇ ਵਿੱਚ ਹੈ, ਜਿੱਥੇ ਸਿੱਖ ਰੈਜੀਮੈਂਟਲ ਸੈਂਟਰ ਸੀ। ਉੱਥੇ ਉਹ ਆਪਣਾ ਜਿਹੜਾ ਕੋਚ ਜਿੱਥੇ ਸਾਰੇ ਹਥਿਆਰ ਹੁੰਦੇ ਨੇ, ਉਹਨੂੰ ਓਵਰਟੇਕ ਕਰ ਲਿਆ ਗਿਆ। ਉੱਥੇ ਜਿਹੜਾ ਇੱਕ ਬ੍ਰਿਗੇਡੀਅਰ ਪੁਰੀ ਸਨ, ਉਹ ਉੱਥੋਂ ਦੇ ਸੈਂਟਰਲ ਕਮਾਂਡੈਂਟ ਸਨ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਬਗਾਵਤ ਹੋਈ ਹੈ, ਤਾਂ ਉਹ ਆਪਣੀ ਕਾਰ 'ਚ, ਉਹਨਾਂ ਦੇ ਨਾਲ ਇੱਕ ਸੀ ਕਰਨਲ ਜਗਦੇਵ ਸਿੰਘ, ਉਹ ਸਿੱਖ ਸੀਗੇ, ਤੇ ਇੱਕ colonel Cheema. Colonel Jagdev Singh second in command ਸੀ ਉੱਥੇ ਤੇ ਕਰਨਲ ਚੀਮਾ ਇੱਕ ਯੂਨਿਟ ਕਮਾਂਡਰ ਸੀ ਉੱਥੇ ਉਹਦੇ ਸੈਂਟਰ ਦੇ ਵਿੱਚ। ਉਹ ਉਹਨਾਂ ਦੇ ਨਾਲ ਕਾਰ 'ਚ ਬਹਿ ਕੇ ਗਏ। ਉਹ ਜਦੋਂ ਉੱਥੇ ਸੈਂਟਰ ਦੇ ਉੱਥੇ ਜਿੱਥੇ ਕੋਚ, ਜਿੱਥੇ ਹਥਿਆਰ ਹੁੰਦੇ ਨੇ, ਉੱਥੇ ਪਹੁੰਚੇ, ਉੱਥੋਂ ਇੱਕ ਬਸਟ ਵੱਜਿਆ ਜਿਹਦੇ ਨਾਲ ਬ੍ਰਿਗੇਡੀਅਰ ਪੁਰੀ ਦੀ ਮੌਤ ਹੋ ਗਈ ਉਹਨਾਂ ਦੀ ਕਾਰ ਦੇ ਵਿੱਚ। ਅੱਗੇ ਉਹਨਾਂ ਦਾ ਸੂਬੇਦਾਰ ਮੇਜਰ ਬੈਠਾ ਸੀ, ਉਹਨੂੰ ਵੀ ਗੋਲੀ ਲੱਗੀ। ਬ੍ਰਿਗੇ ਕਰਨਲ ਜਗਦੇਵ ਨੂੰ ਵੀ ਗੋਲੀ ਲੱਗੀ, ਸੀਰੀਅਸਲੀ ਇੰਜਰਡ ਹੋਏ। ਕਰਨਲ ਚੀਮਾ ਨੂੰ ਵੀ ਗੋਲੀ ਲੱਗੀ, ਉਹ ਵੀ ਸੀਰੀਅਸਲੀ ਇੰਜਰਡ ਹੋਏ। They all were evacuated to hospital. Indira Gandhi ਨੇ ਪਰਸਨਲ ਲੈਟਰਸ ਲਿਖੀਆਂ as a Prime Minister to Colonel Jagdev Singh and Colonel Cheema ਕਿ we are proud of you, at the cost of your life you have saved the nation. ਇਹ ਮੈਂ ਆਪ ਉਹ ਚਿੱਠੀਆਂ ਪੜ੍ਹੀਆਂ ਨੇ। ਉਹ ਚਿੱਠੀਆਂ ਕਰਨਲ ਜਗਦੇਵ ਨੂੰ ਇੰਦਰਾ ਗਾਂਧੀ ਦੀ ਸਾਈਨ ਕੀਤੀ ਹੋਈ ਚਿੱਠੀ ਆਈ।
Within six months of that incident, both Colonel Jagdev and Colonel Cheema were tried by court martial. ਉਹਨਾਂ ਦੇ ਚਾਰਜ ਕੀ ਲਾਇਆ? They failed to take notice of simmering discontentment among the troops, which led to this situation and murder of Brigadier Puri. ਉਹਨਾਂ ਨੂੰ ਆਪ ਗੋਲੀ ਵੱਜੀ। ਉਹ ਦੋਨਾਂ ਉਹਦੇ ਨਾਲ ਕਾਰ 'ਚ ਬੈਠੇ ਸੀ ਜਿਸ ਵਿੱਚ ਬਸਟ ਵੱਜਿਆ, ਦੋਨਾਂ ਨੂੰ ਗੋਲੀ ਵੱਜੀ, ਸੀਰੀਅਸਲੀ ਇੰਜਰਡ ਹੋਏ। ਇੰਦਰਾ ਗਾਂਧੀ ਨੇ ਪਰਸਨਲ ਚਿੱਠੀਆਂ ਲਿਖੀਆਂ, ਪਰ ਨਤੀਜਾ ਕੀ ਨਿਕਲਿਆ? ਉਹਨਾਂ ਦਾ ਕੋਰਟ ਮਾਰਸ਼ਲ ਹੋਇਆ। ਕੋਰਟ ਮਾਰਸ਼ਲ ਦੇ ਕੇ ਉਹਨਾਂ ਨੂੰ ਸਜ਼ਾਵਾਂ ਵੀ ਮਿਲੀਆਂ। ਇਹ ਜੁਦਾ ਗੱਲ ਹੈ ਕਿ ਮੈਂ ਉਹਨਾਂ ਦਾ ਕੇਸ ਡਿਫੈਂਡ ਕੀਤਾ ਸੀ। ਕਰਨਲ ਜਗਦੇਵ ਨੂੰ ਕੋਰਟ ਮਾਰਸ਼ਲ ਸੈਟ ਅਸਾਈਡ ਕਰਾਇਆ ਮੈਂ ਔਰ ਉਹਨਾਂ ਦੀ ਰੀਇਨਸਟੇਟਮੈਂਟ ਕਰਾਈ, ਉਹਨਾਂ ਦੀ ਬ੍ਰਿਗੇਡੀਅਰ ਦੀ ਪ੍ਰਮੋਸ਼ਨ ਕਰਾਈ। ਉਹ ਬ੍ਰਿਗੇਡੀਅਰ 'ਚ ਰੀਇਨਸਟੇਟ ਹੋ ਕੇ ਫਿਰ ਰਿਟਾਇਰ ਹੋਏ ਉਹ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਵਰਤੀਆ ਹੈ, ਇੱਕ ਐਟੀਟਿਊਡ ਹੈ ਇਸ ਮੁਲਕ ਦੇ ਹੁਕਮਰਾਨਾਂ ਦਾ ਕਿ ਉਹ ਤੁਹਾਨੂੰ ਬਾਵਜੂਦ ਇਸ ਦੇ ਕਿ ਤੁਸੀਂ ਆਪ ਗੋਲੀ ਵੀ ਖਾ ਲਓ, ਤੁਸੀਂ ਇੰਜਰਡ ਵੀ ਹੋ ਜਾਓ, ਤੁਸੀਂ ਆਪਣਾ ਪੂਰੀ ਕੋਸ਼ਿਸ਼ ਵੀ ਕਰੋ ਉਸ ਦੀ ਮਦਦ ਕਰਨ ਦੀ, ਪਰ ਫਿਰ ਤੁਸੀਂ ਕਨਸੀਕੁਐਂਸਸ ਕੀ ਫੇਸ ਕਰੋਗੇ ਕਿ ਕੋਰਟ ਮਾਰਸ਼ਲ ਹੋਏਗਾ ਤੁਹਾਡਾ, ਫਿਰ ਤੁਹਾਨੂੰ ਘਰੋਂ ਭੇਜਿਆ ਜਾਏਗਾ। ਸੋ ਇਨ ਹਾਲਾਤ ਵਿੱਚ ਇਹ ਇੱਕ ਮੈਂ ਦੇਖ ਰਿਹਾ ਕਿ ਅੱਛਾ, ਫਿਰ ਕਿੰਨੇ ਫੌਜੀਆਂ ਨੇ ਸਫਰ ਕੀਤਾ, ਜਿਹੜੇ ਜਿਹੜੇ ਆਪਣਾ ਉਹ ਬੈਰਕਾਂ ਚੋਂ ਚੱਲ ਕੇ ਆਏ, ਉਹਨਾਂ ਨੂੰ ਸਾਰੇ ਰਸਤੇ 'ਚ ਫੜਿਆ ਗਿਆ, ਕੁਝ ਮਾਰ ਦਿੱਤੇ ਗਏ, ਕੁਝ ਸਭ ਨੂੰ ਫੌਜ ਚੋਂ ਕੱਢ ਦਿੱਤਾ ਗਿਆ। ਉਹ ਅੱਜ ਤੱਕ ਉਹ ਸਾਰੇ ਰੋਂਦੇ ਫਿਰ ਰਹੇ ਨੇ, ਜਿਨ੍ਹਾਂ ਨੂੰ ਅੱਜ ਕੱਲ੍ਹ ਧਰਮੀ ਫੌਜੀ ਦਾ ਨਾਮ ਦਿੰਦੇ ਨੇ। ਐਸ ਜੀ ਪੀ ਸੀ ਨੇ ਉਹਨਾਂ ਦਾ ਕੋਈ ਬਾਂਹ ਨਹੀਂ ਫੜੀ, ਉਹਨਾਂ ਨੂੰ ਕੋਈ ਟਰਾਇਲ ਵਿੱਚ ਮਦਦ ਨਹੀਂ ਦਿੱਤੀ। ਉਹ ਵਿਚਾਰੇ ਅੱਜ ਵੀ ਉੱਦਾਂ ਹੀ ਤੁਰੇ ਫਿਰ ਰਹੇ ਨੇ ਕਿ ਅੱਜ ਤੱਕ ਵੀ ਉਹ ਕੋਈ ਆਪਣੀਆਂ ਲੜਾਈਆਂ ਲੜ ਰਹੇ ਨੇ ਔਰ ਉਹਨਾਂ 'ਚ ਕੋਈ ਸਮਰੱਥਾ ਨਹੀਂ ਹੈਗੀ ਕਿ ਉਹ ਕਿਸੇ ਕੋਰਟ ਵਿੱਚ ਜਾਂ ਕਿਸੇ ਕਚਹਿਰੀ ਵਿੱਚ ਜਾ ਕੇ ਆਪਣਾ ਜਿਹੜਾ ਇਨਸਾਫ ਮੰਗ ਸਕਣ। ਇੱਕ ਬੰਦਾ ਮੇਰੇ ਕੋਲ ਰੀਸੈਂਟਲੀ ਆਇਆ, ਮੈਂ ਉਹਦੀ ਥੋੜ੍ਹੀ ਜਿਹੀ ਮਦਦ ਕੀਤੀ ਹੈ। ਉਹ ਕੁਰੂਕਸ਼ੇਤਰ ਕਿਸੇ ਗੁਰਦੁਆਰੇ 'ਚ ਹੈ ਮੇਰਾ ਖਿਆਲ, ਉਹ ਫੌਜੀ ਸੀ। ਉਹਦਾ ਕੋਰਟ ਮਾਰਸ਼ਲ ਕਰਕੇ ਉਹਨੂੰ ਡਿਸਮਿਸ ਕੀਤਾ ਉਹਨਾਂ ਨੇ। ਉਹ ਛੁੱਟੀ ਤੋਂ ਵਾਪਸ ਆਇਆ ਸੀ ਔਰ ਉਹਨੂੰ ਕਿਹਾ ਵੀ ਤੂੰ ਛੁੱਟੀ ਤੇ ਇਸ ਕਰਕੇ ਗਿਆ ਸੀ ਕਿ ਤੈਨੂੰ ਪਤਾ ਲੱਗ ਗਿਆ ਸੀ ਵੀ ਇਹ ਹੋਣਾ ਹੈ, ਤਾਂ ਕਰਕੇ ਉਹਨੂੰ ਕੋਰਟ ਮਾਰਸ਼ਲ ਕਹਿ ਕੱਢਤਾ। ਔਰ ਫਿਰ ਉਹਨੂੰ ਕੋਰਟ ਮਾਰਸ਼ਲ ਜਦੋਂ ਹੋਇਆ, ਉਹਨੂੰ ਕੋਰਟ ਮਾਰਸ਼ਲ ਨੇ ਐਕਵਿਟ ਕਰਤਾ। ਉਹਨੇ ਆਪਣਾ ਸਾਰਾ ਦੱਸਿਆ, ਜੀ ਮੈਂ ਤਾਂ ਪਹਿਲਾਂ ਛੁੱਟੀ ਪਲਾਨ ਕੀਤੀ ਹੋਈ ਸੀ, ਮੈਂ ਸਭ ਕੁਝ ਕੀਤਾ ਸੀ। ਤੇ ਉਹਨਾਂ ਨੇ ਕੋਰਟ ਨੂੰ ਕਿਹਾ, ਨਹੀਂ ਨਹੀਂ, ਰਿਵਾਈਜ਼ ਕਰੋ ਇਹਨੂੰ ਇਹਨੂੰ ਫਿਰ ਇਹ ਠੀਕ ਨਹੀਂ ਹੈ। ਉਹ ਕੋਰਟ ਮਾਰਸ਼ਲ ਨੇ ਰਿਵੀਜ਼ਨ 'ਚ ਵੀ ਉਹਨੂੰ ਅਕਵਿਟ ਕਰਤਾ। ਉਹਨੂੰ ਬਾਵਜੂਦ ਇਸ ਦੇ ਕਿ ਉਹ ਜੁਡੀਸ਼ੀਅਲ ਵਰਡਿਕਟ ਉਹਦੀ ਫੇਵਰ 'ਚ ਸੀ, ਉਹਨੂੰ ਐਡਮਿਨਿਸਟ੍ਰੇਟਿਵਲੀ ਡਿਸਮਿਸ ਕਰਕੇ ਘਰ ਭੇਜਤਾ। ਉਹ ਬਿਨਾਂ ਪੈਨਸ਼ਨ ਤੋਂ ਅੱਜ ਧੱਕੇ ਖਾ ਰਿਹਾ ਹੈ ਕਿ ਉਹ ਜੁਡੀਸ਼ੀਅਲ ਵਰਡਿਕਟ ਫੇਵਰ 'ਚ ਹੋਣ ਕਰਕੇ ਵੀ ਉਹਨੂੰ ਉਹਦੇ ਜਿਹੜੀ ਪੈਨਸ਼ਨ ਸੀ, ਉਹਦੀ ਵੀਹ ਸਾਲ ਦੀ ਸਰਵਿਸ ਸੀ ਜਿਹੜੀ ਪੈਨਸ਼ਨ, ਪੰਦਰਾਂ ਸਾਲ ਦੀ ਸਰਵਿਸ 'ਚ ਸਿਪਾਹੀ ਨੂੰ ਪੈਨਸ਼ਨ ਮਿਲਦੀ ਹੈ, ਉਹ ਵੀਹ ਸਾਲ ਦੀ ਸਰਵਿਸ ਵਾਲਾ ਸੀ, ਪਰ ਉਹਨੂੰ ਅੱਜ ਤੱਕ ਪੈਨਸ਼ਨ ਨਹੀਂ ਮਿਲੀ। ਵਿਚਾਰਾ ਗੁਰਦੁਆਰੇ 'ਚ ਆਪਣਾ ਗੁਜ਼ਾਰਾ ਕਰ ਰਿਹਾ। ਉਹਦੀ ਇੱਥੇ ਪਾਈ, ਅਸੀਂ ਕਿਹਾ ਜੀ ਕਿ ਡਿਸਮਿਸਲ ਵੀ ਜਿਹੜੀ ਹੋਵੇ, ਪਹਿਲਾਂ ਤਾਂ ਹੋ ਨਹੀਂ ਸਕਦੀ, ਜੇ ਹੋਵੇ ਵੀ ਤੇ ਰੈਗੂਲੇਸ਼ਨ ਹੈ, ਪੈਨਸ਼ਨ ਰੈਗੂਲੇਸ਼ਨ, ਕਿ ਡਿਸਮਿਸ EMPLOYEE ਜਿਹੜਾ ਟਰਮੀਨੇਟ ਹੋਇਆ ਹੁੰਦਾ ਹੈ ਉਹਨੂੰ ਪੈਨਸ਼ਨ ਬਹਾਲ ਹੋ ਸਕਦੀ ਹੈ, ਪਰ ਕਿਸੇ ਨੇ ਨਹੀਂ ਕੀਤੀ ਅੱਜ ਤੱਕ। ਇਸ ਤਰ੍ਹਾਂ ਦੇ ਕਈ ਇਨਸੀਡੈਂਟ ਨੇ, ਕਿੰਨੇ ਲੋਕਾਂ ਨੇ ਸਫਰ ਕੀਤਾ, ਲੋਕਾਂ ਨੇ ਜਾਨਾਂ ਗਵਾਈਆਂ ਆਪਣੀਆਂ, ਕਿੰਨੇ ਲੋਕਾਂ ਦੇ ਉੱਥੇ ਸ਼ਹੀਦੀ ਹੋਈ ਆਪਣਾ ਜਦੋਂ ਇਹ ਕਿੱਸਾ ਹੋਇਆ। ਫਿਰ ਉਸ ਤੋਂ ਬਾਅਦ ਕੀ ਹੋਇਆ ਆਪਣਾ ਜੋ ਦਿੱਲੀ ਵਿੱਚ ਹੋਇਆ, ਅੱਜ ਤੱਕ ਉਹਨਾਂ ਨੂੰ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਸੋ ਆਪਾਂ ਨੂੰ ਇਹ ਤਵੱਕੋ ਕਰਨੀ ਕਿ ਆਪਾਂ ਮਿਨੋਰਿਟੀ ਹੋ ਕੇ ਆਪਾਂ ਇਕੱਠ ਕਰਕੇ ਜਾਂ ਚਿੱਠੀ ਲਿਖ ਕੇ ਕੋਈ ਇਨਸਾਫ ਮੰਗ ਸਕਾਂਗੇ, ਮੇਰੇ ਵਿਚਾਰ ਨਾਲ ਇਹ ਪੋਸੀਬਲ ਨਹੀਂ ਹੈ। ਫਿਰ ਹੱਲ ਕੀ ਹੈ? ਹੱਲ ਕੋਸ਼ਿਸ਼, ਮੇਰੇ ਵਿਚਾਰ ਨਾਲ ਕੋਸ਼ਿਸ਼, ਜੋ ਮਾਲੀ ਸਾਹਿਬ ਨੇ ਕਿਹਾ, ਜੋ ਗਰਗ ਸਾਹਿਬ ਨੇ ਕਿਹਾ, ਕੁਝ ਸੁਝਾਅ ਗੁਰਤੇਜ ਸਿੰਘ ਜੀ ਹੋਰਾਂ ਨੇ ਵੀ ਦਿੱਤੇ ਨੇ। ਆਪਾਂ ਨੂੰ ਸਾਰਿਆਂ ਨੂੰ ਮਿਲ ਬੈਠਣ ਦੀ ਲੋੜ ਹੈ। ਬੈਂਸ ਸਾਹਿਬ ਨੇ ਬੜਾ ਹਿਸਟੋਰੀਕਲ ਪਰਸਪੈਕਟਿਵ ਲਿਆਂਦਾ ਸਾਰੀ ਗੱਲ ਦਾ। ਉਹਨਾਂ ਨੇ ਵੀ ਇਹੀ ਨਿਰਾਸ਼ਾ ਜ਼ਾਹਰ ਕੀਤੀ ਕਿ ਪਰਹੈਪਸ ਸਾਨੂੰ ਕੁਝ ਹਾਲਾਤ ਵਿੱਚ ਨਜ਼ਰ ਨਹੀਂ ਆਉਂਦਾ ਕਿ ਅਸੀਂ ਕੁਝ ਅਚੀਵ ਕਰ ਸਕਾਂਗੇ। ਉਹਨਾਂ ਨੇ ਕਿਹਾ ਕਿ ਸਾਨੂੰ ਸੋਚ ਬਦਲਣ ਦੀ ਲੋੜ ਹੈ, ਸ਼ਾਇਦ ਇਹ ਵੀ ਲੋੜ ਹੋਏਗੀ, ਪਰ ਇਹ ਇੱਕ ਇੰਡੀਵਿਜੂਅਲ ਵਿਚਾਰ ਨੇ। ਮੇਰੇ ਵਿਚਾਰ ਨਾਲ ਅੱਜ ਲੋੜ ਹੈ ਆਪਾਂ ਮਿਲ ਬੈਠ ਕੇ ਬੈਠੀਏ, ਆਪਣੇ ਸਿਰ ਜੋੜੀਏ, ਸਿਰ ਜੋੜ ਕੇ ਫੈਸਲਾ ਕਰੀਏ ਕਿ ਜਿੱਦਾਂ ਗਰਗ ਸਾਹਿਬ ਨੇ ਕਿਹਾ ਹੈ, ਇੱਕ ਸੰਸਥਾ ਹੋਵੇ, ਇੱਕ organization ਹੋਵੇ, ਉਹ ਉਹ organization ਇਕੱਠੀ ਹੋ ਕੇ ਇਹ ਦੱਸੇ ਕਿ ਇਹ ਫਿਲਾਸਫੀ ਹੈ, ਇਹ ਸਿੱਖ ਫਿਲਾਸਫੀ ਹੈ, ਇਹ ਸਾਨੂੰ ਲੋੜ ਹੈ ਇਸ ਫਿਲਾਸਫੀ ਦੀ, ਇਸ ਫਿਲਾਸਫੀ ਨੂੰ ਅਸੀਂ ਜੇ ਲਾਗੂ ਕਰਾ ਸਕੀਏ ਤੇ ਅਸੀਂ ਕੁਝ ਅਚੀਵ ਕਰ ਸਕੀਏ, ਜਾਂ ਕੋਈ ਹੋਰ ਵੀ ਸੁਝਾਅ, ਜਦੋਂ ਆਪਾਂ ਮਿਲ ਕੇ ਬੈਠਾਂਗੇ ਤੇ ਕੁਝ ਸੁਝਾਅ ਹੋਰ ਵੀ ਆਉਣਗੇ। ਮੈਂ ਇਹ ਸਮਝਦਾ ਕਿ ਲੋੜ ਇਸ ਵੇਲੇ ਹੈ ਸਾਡੇ ਇਕੱਠੇ ਹੋਣ ਦੀ। ਮੈਂ ਹਮੇਸ਼ਾ ਹੀ ਜਦੋਂ ਇੱਥੇ ਬੋਲਿਆ ਨਾ ਸਿੰਘ ਸਭਾ ਦੇ ਵਿੱਚ, ਮੈਂ ਇਸ ਗੱਲ ਦੀ ਸ਼ਲਾਘਾ ਕੀਤੀ ਹੈ, ਜੇ ਕੋਈ ਹੋਰ ਸੰਸਥਾ ਕਿਤੇ ਕਿਸੇ ਨੂੰ, ਭਾਵੇਂ ਇੱਥੇ ਪੰਜ ਬੰਦੇ ਆਉਣ, ਭਾਵੇਂ ਇੱਥੇ ਦਸ ਬੰਦੇ ਆਉਣ, ਇਹ ਹਰ ਉਪਰਾਲਾ ਕਰਦੇ ਆ, ਕੋਈ ਵੀ ਇਸ਼ੂ, ਕੋਈ ਵੀ ਮੇਜਰ ਇਸ਼ੂ ਜਿਹੜਾ ਹੈ ਉਹਨੂੰ ਇਹ ਆਪਣਾ ਇੱਥੇ ਲਿਆ ਕੇ ਚਾਹੇ ਜਿੰਨੇ ਵੀ ਲੋਕੀ ਆਉਣ, ਉਹ ਆਪਣਾ ਵਿਚਾਰ ਪ੍ਰਗਟ ਕਰਕੇ ਕੁਛ ਉਹਦਾ ਸੁਝਾਅ ਜਾਂ ਉਹਦਾ ਸੋਲਿਊਸ਼ਨ ਲੱਭਣ ਦੀ ਕੋਸ਼ਿਸ਼ ਕਰਦੇ ਆ। ਇਹ ਵੀ ਇੱਕ ਉਹ ਉਪਰਾਲਾ ਹੈ ਕਿ ਅੱਜ ਲੋੜ ਇਹ ਹੈ ਕਿ ਚੁਰਾਸੀ ਤੋਂ ਬਾਅਦ ਹੁਣ politics ਦੀ ਕੀ ਕਰਵਟ ਹੋਏਗੀ ਤੇ ਕੀ ਹੋਣੀ ਚਾਹੀਦੀ ਹੈ, ਕੀ ਹੋਏਗੀ ਤਾਂ ਆਪਾਂ ਕਹਿ ਨਹੀਂ ਸਕਦੇ, ਫਿਊਚਰ ਹੈ, ਬਟ ਕੀ ਹੋਣੀ ਚਾਹੀਦੀ ਹੈ ਉਹਦੇ ਬਾਰੇ ਅਸੀਂ ਸੋਚ ਸਕਦੇ ਹਾਂ। ਅਸੀਂ ਸੋਚ ਸਕਦੇ ਹਾਂ ਕਿ ਕੀ ਕਰਨ ਦੀ ਲੋੜ ਹੈ। ਮੈਂ ਸਮਝਦਾ ਹਾਂ ਕਿ ਜੇ ਚਾਰ ਬੰਦੇ ਵੀ ਇਕੱਠੇ ਹੋ ਕੇ ਬੈਠਣ ਤਾਂ ਉਹ ਕੁਝ ਨਾ ਕੁਝ ਉਹਦਾ ਹੱਲ ਕੱਢ ਸਕਦੇ ਆ। ਮੈਂ ਇਹ ਸਮਝਦਾ ਹਾਂ ਕਿ ਪ੍ਰੈਜ਼ੈਂਟਲੀ ਹਾਲਾਤ ਜਿਹੜੇ ਨੇ ਇਸ ਸਟੇਟ ਦੇ, ਇਸ ਪਾਰਟ ਸੂਬੇ ਦੇ ਬੜੇ ਹੀ ਗੰਭੀਰ ਨੇ। ਆਏ ਦਿਨ ਆਏ ਦਿਨ ਲੋਕਾਂ ਨੂੰ ਝੂਠੇ ਐਨ ਡੀ ਪੀ ਐਸ ਦੇ ਪਰਚੇ ਪਾਏ ਜਾ ਰਹੇ ਨੇ, ਆਏ ਦਿਨ ਝੂਠੇ ਇਨਕਾਊਂਟਰ ਹੋ ਰਹੇ ਨੇ। ਗੁਰਤੇਜ ਸਿੰਘ ਜੀ ਹੋਰਾਂ ਨੇ ਦੱਸਿਆ ਕਿਸ ਤਰ੍ਹਾਂ ਪੁਰਾਣੇ ਕੁਝ ਇਨਕਾਊਂਟਰਸ ਦਾ ਉਹਨਾਂ ਨੇ ਜ਼ਿਕਰ ਕੀਤਾ। ਅੱਜ ਇਹ ਬਿਲਕੁਲ ਪ੍ਰਚਲਿਤ ਗੱਲ ਹੈ। ਸਿਮਿਲਰ ਇਹੀ ਟਿਪੀਕਲ ਸਟੋਰੀ, ਉਹਨੂੰ ਲੈ ਕੇ ਜਾ ਰਹੇ ਸੀ, ਉਹਨੇ ਹਥਿਆਰ ਕੱਢਿਆ ਉੱਥੋਂ ਔਰ ਉਹ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮਾਰ ਦਿੱਤਾ। ਜੋ ਮੈਂ ਗਰਗ ਸਾਹਿਬ ਨਾਲ ਬੈਠੇ ਹੁਣੇ ਹੀ ਆਪਾਂ ਡਿਸਕਸ ਕਰ ਰਹੇ ਸੀ, ਪੰਜ ਇਨਸੀਡੈਂਟ ਤਾਂ punjab ਸਟੇਟ ਵਿੱਚ ਐਸੇ ਨੇ ਜਿਹਦੇ ਵਿੱਚ clear case of police excess ਹੈ। ਪਰ ਹੈਰਾਨੀ ਦੀ ਗੱਲ ਦੇਖੋ ਤੁਸੀਂ, ਕੋਈ ਤੁਹਾਨੂੰ ਸੁਣਿਆ ਕਿਸੇ ਪੋਲੀਟੀਸ਼ੀਅਨ ਨੂੰ, ਕਿਸੇ ਪੋਲੀਟੀਕਲ ਲੀਡਰ ਨੂੰ ਇਹ ਗੱਲ ਕਰਦੇ ਉਠਾਉਂਦਿਆਂ? ਪੋਲੀਟੀਕਲ ਜਿਹੜੀ ਐਪੋਜੀਸ਼ਨ ਹੈ ਬਿਲਕੁਲ ਖਤਮ ਹੋ ਚੁੱਕੀ ਹੈ ਇੱਥੇ। ਕੀ ਕਾਰਨ ਹੈ ਮੈਂ ਨਹੀਂ ਕਹਿ ਸਕਦਾ। ਤੁਸੀਂ ਦੇਖੋ ਕਿ ਉਹ ਬਠਿੰਡੇ ਦੇ ਵਿੱਚ ਜਿਹੜਾ ਲੜਕਾ ਯੰਗ ਟੀਚਰ, ਉਹਨੂੰ police ਤਸ਼ੱਦਦ ਨੇ ਮਾਰ ਦਿੱਤਾ। ਪਟਿਆਲੇ 'ਚ ਇੱਕ ਕਰਨਲ ਨਾਲ ਕੀ ਹੋਇਆ ਤੁਸੀਂ ਸਭ ਨੇ ਸੁਣਿਆ। ਉਹ ਕੱਲੀ ਲੜਾਈ ਲੜ ਰਹੀ ਉਹਦੀ ਵਾਈਫ, ਉਹ ਨਾਲ ਹੋਰ ਵੀ ਕੋਈ ਜੁਆਇਨ ਕਰ ਰਹੇ ਨੇ। ਮਤਲਬ ਇਸ ਤਰ੍ਹਾਂ ਦੇ ਪੰਜ ਕੇਸ ਤਾਂ ਐਸੇ ਨੇ ਜਿਹੜੇ ਗਰਗ ਸਾਹਿਬ ਹੁਣੇ ਮੇਰੇ ਨਾਲ ਡਿਸਕਸ ਕਰ ਰਹੇ ਸੀ, ਜਿਹਦੇ 'ਚ ਬਹੁਤ ਪ੍ਰਤੱਖ ਰੂਪ ਵਿੱਚ ਹੈ ਕਿ ਇਹ ਇੱਥੇ ਜਾਸਤੀਆਂ police ਦੀਆਂ ਹੋਈਆਂ। ਔਰ ਜਿਹੜਾ ਇੱਕ ਪਟਿਆਲੇ ਜਿਹੜਾ ਲੜਕਾ ਮਾਰਿਆ ਜਿਹੜਾ ਬਾਹਰੋਂ ਆਇਆ ਸੀ, ਸਾਰੇ ਕੇਸਿਸ ਜਿਹੜੇ ਨੇ ਇੰਨੇ ਪ੍ਰਤੱਖ ਨੇ, ਪਰ ਨਾ ਅਸੀਂ ਬੋਲ ਰਹੇ ਹਾਂ, ਨਾ ਕੋਈ ਜਨਤਾ ਬੋਲ ਰਹੀ ਹੈ, ਨਾ ਕੋਈ ਆਵਾਜ਼ ਉੱਠ ਰਹੀ ਹੈ ਉਹਦੇ ਖਿਲਾਫ। ਤੇ ਗੌਰਮੈਂਟ ਆਪਣਾ ਬਹੁਤ ਮਜ਼ੇ ਨਾਲ ਟਾਰਗੇਟ ਦਿੱਤੇ ਜਾ ਰਹੇ ਨੇ। ਡੀਜੀਪੀ ਟਾਰਗੇਟ ਦੇ ਰਿਹਾ ਹੈ police ਨੂੰ, ਇੰਨੇ ਕੇਸਿਸ ਤੁਸੀਂ ਇਨਕਾਊਂਟਰ ਦੇ ਕਰਨੇ ਤੇ ਇੰਨੇ ਕਰਨੇ ਨੇ। ਮੈਂ ਇੱਕ ਇਨਸੀਡੈਂਟ ਹੈ, ਮੈਂ ਸ਼ੇਅਰ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਥੋੜ੍ਹੀ ਦੇਰ ਪਤਾ ਲੱਗੇਗਾ। ਇੱਕ ਲੜਕਾ ਜਿਹਨੂੰ ਕਿ ਇੱਕ ਬੁਲਾ ਕੇ police ਨੇ ਕਿਹਾ ਕਿ ਤੂੰ ਆਪਣੇ ਤੇ ਝੂਠਾ ਪਰਚਾ ਪਵਾ ਲਾ, ਸਾਡੇ ਟਾਰਗੇਟ ਪੂਰੇ ਹੋਣੇ ਆ। ਉਸ ਨੇ ਇਨਕਾਰ ਕਰ ਦਿੱਤਾ, ਉਸ ਤੇ ਝੂਠਾ ਪਰਚਾ ਵੀ ਪਾਇਆ ਗਿਆ, ਉਹਦੇ ਤੇ ਕੁਝ ਪਾਈ ਗਈ, ਉਹਦੇ ਕੋਲੋਂ ਪੈਸੇ ਲਏ ਜਿਹੜੇ ਡਰੱਗ ਦੇ, ਜਿਹੜੀ ਰਿਕਵਰੀ ਦਿਖਾਈ, ਉਹਦੇ ਕੋਲੋਂ ਪੱਚੀ ਹਜ਼ਾਰ ਰੁਪਇਆ ਰਿਸ਼ਵਤ ਵੀ ਲਈ। ਉਹ ਇੰਨਾ ਫਰਸਟ੍ਰੇਟ ਹੋ ਗਿਆ ਕਿ ਉਹ ਜਾ ਕੇ ਇੱਕ ਸੁਸਾਈਡ ਕਰਨ ਲੱਗਾ। Wise counsel prevailed over him ਕਿ ਉਹਨੇ ਇੱਕ ਕੋਰਸਪੋਂਡੈਂਟ ਨੂੰ ਟੈਲੀਫੋਨ ਕਰਤਾ ਕਿ ਜੀ ਮੈਂ ਆ ਕਰਨ ਲੱਗਾ, ਸੁਸਾਈਡ ਕਰਨ ਲੱਗਾ, ਮੇਰੇ ਤੇ ਇੰਨਾ ਤੰਗ ਕੀਤਾ police ਨੇ, ਤੁਸੀਂ ਮੇਰੀ ਰਿਕਾਰਡ ਕਰ ਲਓ ਤੇ ਤੁਸੀਂ ਬਾਅਦ ਚ ਇਹ, ਇਹ ਜਨਤਾ ਤੇ ਸ- ਸ- ਕਰ ਦੇਣਾ। ਉਹ ਜਰਨਲਿਸਟ ਨੇ ਉਹਨੂੰ ਪੁਚਕਾ ਪੁਚਕੂ ਕੇ ਉਹਨੂੰ ਕਿਹਾ, ਮੈਂ ਰਿਕਾਰਡ ਨਹੀਂ ਕੀਤੀ, ਤੂੰ ਨਾ ਕਰ, ਇੱਦਾਂ ਨਾ ਕਰ। ਉਹਨੂੰ ਬੁਲਾ ਲਿਆ। ਉਹ ਟਲ ਗਈ ਗੱਲ। ਉਹ ਜਦੋਂ ਗੱਲ ਇਸ police ਦੇ ਸਾਹਮਣੇ ਆਈ, ਫਿਰ ਜਾ ਕੇ ਉਹਨਾਂ ਨੇ ਉਹਨੂੰ ਸਮਝਾਇਆ ਬੁਝਾਇਆ ਤੇ ਕੀਤਾ। ਮਤਲਬ ਇੱਥੋਂ ਤੱਕ ਗੱਲ ਆ ਚੁੱਕੀ ਹੈ, ਉਹਨੂੰ ਇੰਨਾ ਫਰਸਟ੍ਰੇਟ ਕਰ ਰਹੇ ਸੀ ਵੀ ਤੇਰੇ ਤੇ ਤੇ ਪਰਚਾ ਪਾਇਆ, ਸਾਨੂੰ ਦੋ ਬੰਦੇ ਹੋਰ ਲੱਭ ਕੇ ਦੇ ਜਿਨ੍ਹਾਂ ਤੇ ਅਸੀਂ ਪਰਚਾ ਪਾਈਏ। ਇਹ ਪਰਚੇ ਪੈ ਰਹੇ ਨੇ ਛੋਟੇ ਛੋਟੇ, ਛੋਟੀ ਡਰੱਗ ਦਿਖਾਉਂਦੇ ਨੇ ਉਹਨਾਂ ਕੋਲੋਂ, ਤਾਂ ਕਿ ਉਹਨਾਂ ਦੀ ਬੇਲ ਹੋ ਸਕੇ ਤੇ ਸਾਡਾ ਕੋਟਾ ਪੂਰਾ ਹੋ ਸਕੇ। ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਰਹਿ ਰਹੇ ਹਾਂ। ਇਹਨਾਂ ਹਾਲਾਤਾਂ ਵਿੱਚ ਬਹੁਤ ਲੋੜ ਹੈ ਅਸੀਂ ਇਕੱਠੇ ਹੋਈਏ। ਅਸੀਂ ਇਸ ਜ਼ੁਲਮ ਦੇ ਖਿਲਾਫ, ਚਾਹੇ ਉਹ punjab ਸਟੇਟ ਦੀ ਗਵਰਨਮੈਂਟ ਕਰ ਰਹੀ ਹੈ, ਚਾਹੇ ਉਹ ਸੈਂਟਰ ਗਵਰਨਮੈਂਟ ਕਰ ਰਹੀ ਹੈ, ਚਾਹੇ ਡੀਪ ਸਟੇਟ ਕਰ ਰਹੀ ਹੈ, ਉਹਦੇ ਖਿਲਾਫ ਆਵਾਜ਼ ਉਠਾਉਣ ਦੀ ਲੋੜ ਹੈ। ਔਰ ਮੈਂ ਬਿਲਕੁਲ ਸਹਿਮਤ ਹਾਂ ਗਰਗ ਸਾਹਿਬ ਨਾਲ, ਮਾਲੀ ਸਾਹਿਬ ਨਾਲ, ਆਪਣਾ ਬੈਂਸ ਸਾਹਿਬ ਨਾਲ ਜਾਂ ਗੁਰਤੇਜ ਸਿੰਘ ਨਾਲ ਕਿ ਇੱਕ ਲੋੜ ਹੈ ਆਪਾਂ ਇਕੱਠੇ ਹੋ ਕੇ ਬੈਠੀਏ, ਆਪਣਾ ਇਸ ਨੂੰ ਅ, ਸੋਚੀਏ ਤੇ ਇੱਕ ਕੁਛ ਜਾਗਰਤਾ ਰੂਪ ਤੇ ਇਕੱਠੇ ਹੋ ਕੇ ਇੱਕ ਪੰਥ ਕ੍ਰੀਏਟ ਕਰੀਏ ਜਿਹੜਾ ਕਿ ਇਸ ਤਰੁੱਟੀਆਂ ਨੂੰ ਦੇਖ ਸਕੇ, ਇਹਨਾਂ ਦੇ ਖਿਲਾਫ ਆਵਾਜ਼ ਉਠਾ ਸਕੇ ਤੇ ਗੌਰਮੈਂਟ ਕੋਲੋਂ ਉਸ ਦਾ ਜਵਾਬ ਮੰਗ ਸਕੇ। ਜਸਟਿਸ ਅਜੀਤ ਸਿੰਘ ਬੈਂਸ ਯਾਦ ਆਉਂਦੇ ਨੇ ਮੈਨੂੰ, ਉਹਨਾਂ ਨੇ ਇੰਨਾ ਕੰਮ ਕੀਤਾ ਉੱਥੇ ਅ, ਇਸ punjab ਦੇ ਵਿੱਚ ਇਸ ਵਧੀਕੀਆਂ ਦੇ ਖਿਲਾਫ। ਮੇਰਾ ਖਿਆਲ ਹੁਣ ਲੋੜ ਹੈ ਕਿ ਸਾਨੂੰ ਉਸ ਤਰ੍ਹਾਂ ਦਾ ਸੰਗਠਨ ਇਕੱਠਾ ਕਰਕੇ ਫਿਰ ਉਸ ਤਰ੍ਹਾਂ ਦੀ ਜਿਹੜੀ ਹੈ ਇਹ ਜਾਗਰੂਕਤਾ ਲਿਆਉਣੀ ਚਾਹੀਦੀ ਹੈ ਜਨਤਾ ਦੇ ਵਿੱਚ, ਤਾਂ ਕਿ ਇਹ ਜਿਹੜੇ ਜ਼ੁਲਮ ਨੇ, ਜਿਹੜੇ ਸਿੱਖਾਂ ਦੇ ਜ਼ੁਲਮ ਨੇ ਜਾਂ ਜਿਹੜੇ ਇਸ ਅ, ਸੂਬੇ ਦੇ ਪਾਰਟ ਦੇ ਜਿਹੜੇ ਲੋਕਾਂ ਦੇ ਜ਼ੁਲਮ ਨੇ, ਉਹਨਾਂ ਨੂੰ ਠੱਲ੍ਹ ਪਾਈ ਜਾ ਸਕੇ। ਇੰਨੇ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।